ਸਦੀਕ ਜੀ, ਮੈਂ ਕਿਹਾ ਹਾਂ ਜੀ। ਮੈਂ ਕਿੰਨੀ ਵਾਰੀ ਤੁਹਾਨੂੰ ਬੁਲਾਇਆ। ਮੈਂ ਕਿਹਾ ਜੀ ਕਿੱਥੇ ਬੁਲਾਇਆ? ਉਹ ਮੈਂ ਫੂਡ ਇੰਸਪੈਕਟਰ ਹਾਂ, ਫੂਡ ਸਪਲਾਈ ਇੰਸਪੈਕਟਰ। ਮੈਂ ਤੁਹਾਨੂੰ ਬੁਲਾਇਆ ਵੀ ਤੁਸੀਂ ਆਓ ਮਿਲੋ। ਮੈਂ ਦੱਸੋ ਕੰਮ ਕੀ ਹੈ? ਕੰਮ ਕੀ ਹੋਣਾ ਸੀ, ਤੁਹਾਨੂੰ ਪੈਸੇ ਕਮਾਉਣ ਦਾ ਢੰਗ ਦੱਸੀਏ। ਮੈਂ ਕਿਹਾ ਦੱਸੋ। ਆਓ ਮੇਰੇ ਕੋਲੇ। ਮੈਂ ਕਿਹਾ ਇੱਥੇ ਹੀ ਦੱਸ ਦਿਓ। ਹਾਂਜੀ, ਮੈਨੂੰ ਕਹਿੰਦਾ ਤੁਸੀਂ ਜਿਹੜਾ ਆਟਾ ਬਣਾਉਂਦੇ ਹੋ ਨਾ, ਉਹਦੇ ਵਿੱਚ ਚੌਲਾਂ ਦੀ ਕਣੀ ਪਾਇਆ ਕਰੋ। ਇੱਕ ਤਾਂ ਉਹ ਸਸਤੀ ਹੁੰਦੀ ਹੈ, ਇੱਕ ਆਟਾ ਚਿੱਟਾ ਹੋਊਗਾ। ਹੈਂ, ਤੁਸੀਂ ਤਾਂ ਵੇਚਣਾ ਹੀ ਹੈ।
ਹਾਂਜੀ।
ਤੇ ਤੁਹਾਨੂੰ ਚਾਰ ਪੈਸੇ ਬਚਣਗੇ। ਮੈਂ ਹੋਇਆ ਤਾਂ ਬਹੁਤ ਹੈਰਾਨ ਵੀ ਇਹ ਕੀ ਦੱਸੀ ਜਾਂਦੇ ਨੇ। ਮੈਂ ਉਹਨਾਂ ਨੂੰ ਪੁੱਛ ਬੈਠਾ, ਮੈਂ ਤੁਹਾਨੂੰ ਪਤਾ ਇਹ ਆਟਾ ਮੈਂ ਵੀ ਖਾਂਦਾ, ਮੈਂ ਗਾਹੁੰਦਾ ਹੈਂ, ਬਚਾ ਰੱਖੀਦਾ ਇਹ ਆਟਾ ਮੈਂ, ਤੁਸੀਂ ਕਿਸੇ ਹੋਰ ਚੱਕੀ ਤੋਂ ਲੈ ਲਓ। ਮੈਂ ਤੁਸੀਂ ਉਸ ਚੱਕੀ ਵਾਲੇ ਨੂੰ ਨਹੀਂ ਕਦੇ ਮਿਲੇ?
ਹਾਂ।
ਜਿਹੜਾ ਇਹ ਤਾਂ ਸਾਰਿਆਂ ਨੂੰ ਇਹ ਰਾਏ ਤਾਂ ਸਾਰਿਆਂ ਨੂੰ ਦਿੰਦੇ ਹੋਵੋਗੇ।
ਹਾਂਜੀ।
ਮੈਂ ਤੁਸੀਂ ਉਸ ਨੂੰ ਕਦੇ ਨਹੀਂ ਮਿਲੇ ਤੁਸੀਂ ਉਹ ਚੱਕੀ ਵਾਲੇ ਨੂੰ? ਮੇਰੇ ਵੱਲ ਐਂ ਦੇਖ ਕੇ ਨਾ ਤੁਰ ਗਏ।